ਕਹਿਣ ਲਿਓ ਨਾ ਤੁਸੀਂ ਸਿੱਖਿਆ ਦੇ ਮੰਨਣ ਦੇ ਜੇ, ਨਾ ਤੁਸੀਂ ਪਾਣੀ ਤੇ ਨਹਿਰਾਂ
ਗਰਾਊਂਡ ਤੇ ਨਹੀਂ ਨਾ ਕੋਈ ਐਮਐਲਏ ਸਾਹਿਬ।
ਫਿਰ ਮੇਰੇ ਨੂੰ ਮੈਂ ਇਹ ਗੱਲ ਕਰਨਾ ਪ੍ਰਧਾਨ ਜੀ, ਮੈਂ ਇਹ ਗੱਲ ਕਰਨਾ ਕਿ ਮੈਂ ਤੁਸੀਂ ਗਰਾਊਂਡ ਤੇ ਜਾਂਦੇ ਨਹੀਂ।
ਤੁਸੀਂ ਹੁਣ ਆਓ, ਮੇਰੇ ਗਰਾਊਂਡ ਤੇ ਸਾਡੇ ਮੇਰੇ ਹੁਣੇ ਚੱਲ ਚਲੋ, ਮੇਰੇ ਹੁਣੇ ਚੱਲ ਚਲੋ।
ਮੈਂ ਨਾਲ ਤੁਹਾਡੇ ਆਓ ਬਾਊ।
ਹੁਣੇ ਚਲੋ, ਮੈਂ ਫਿਰ ਮੇਰੇ ਇੱਕ ਵੀ ਖਾਲ ਪੱਕਾ, ਇੱਕ ਮਿੰਟ, ਸਾਡੇ ਇੱਕ ਵੀ ਖਾਲ ਪੱਕਾ ਖਾਦਾ, ਸੂਆ ਪੱਕਾ ਖਾਦਾ, ਫੇਰ ਸਾਡੇ ਪਿੰਡ ਚਲੋ, ਸਾਡੇ ਪਿੰਡ ਚਲੋ, ਸਾਡੇ ਪਿੰਡ ਚਲੋ, ਸਾਡੇ ਪਿੰਡ ਚਲੋ, ਸਾਡੇ ਪਿੰਡ
ਮੈਂ ਬਾਕੀ ਮੈਂ ਤੈਨੂੰ ਵਿਖਾਉਣਾ, ਮੇਰੇ ਨਾਲ ਮੇਰੇ ਨਾਲ ਚੱਲੋ। ਤੁਹਾਡੇ ਪਿੰਡ ਦੀ ਗੱਲ ਕਰਨਾ, ਆਓ ਮੈਂ
ਚਲੋ, ਮੈਂ ਵਿਖਾਉ, ਚਲੋ ਆ ਜਾਓ, ਹੁਣੇ ਚੱਲ ਸਾਡੇ ਪਿੰਡ ਚਲੋ, ਮੈਨੂੰ ਆ ਜਾਓ।
ਉਹ ਗੱਡੀ 'ਚ ਪਾਓ ਤਾਂ ਸਹੀ।
ਚਲੋ, ਮੈਂ ਗੱਡੀ ਆਪਣੀ ਬਣਾ ਲਈ।
ਆਓ ਮੈਂ ਤੁਹਾਨੂੰ ਓ ਯਾਰ, ਕੋਈ ਨਾ ਕੋਈ ਨਾ, ਰੱਬ ਨੂੰ ਜਾ+ਨ ਦੇਣੀ ਕੋਈ ਨਾ ਸੱਚ ਤੇ ਬੋਲੋ।
ਇੱਕ ਵੀ ਖਾਲ ਪੱਕਾ ਮੈਂ ਕਿਹਾ ਸਾਡੇ ਚਲੋ, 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 ਮੈਂ ਕਿਹਾ ਸਾਡਾ ਖਾਲ ਪੱਕਾ ਖਾਦਾ ਮੈਨੂੰ।
ਕੋਈ ਨਾ ਕੋਈ ਸੱਚ ਤੇ ਬੋਲੋ ਯਾਰ। ਮੇਰੀ ਗੱਲ ਸੁਣ, ਮੇਰੀ ਗੱਲ ਚੱਲ ਭਰਾ ਨਹੀਂ ਬੇਗਾ ਅੰਮ੍ਰਿਤਧਾਰੀ ਸਿੰਘ ਆ ਭਰਾ ਤੂੰ।
ਹਾਂਜੀ।
ਤੂੰ ਇਹ ਸਹੁੰ ਖਾ ਲਾ ਕਿ ਆਮ ਆਦਮੀ ਪਾਰਟੀ ਨੇ ਕੰਮ ਹੀ ਨਹੀਂ ਕੀਤਾ ਖਾਲਾਂ ਤੇ ਨਹਿਰਾਂ ਤੇ।
ਨਹੀਂ, ਮੈਂ ਸੌ ਖਾਵਾਂ ਯਾਰ, ਤੂੰ ਮੇਰਾ
ਯਾਰ ਫਿਰ ਝੂਠ ਬੋਲਦਾ।
ਆਹ ਸੜਕ ਨਹੀਂ ਬਣਾਈ, ਆਹ ਸੜਕ ਆਹ ਸੜਕ ਨਹੀਂ ਬਣਾਈ, ਆਹ ਸੜਕ ਬਣ ਗਈ ਆ, ਖਾ ਲਈ ਆ, ਆਹ ਖਾ ਗਿਆ ਠੇਕੇਦਾਰ, ਖਾ ਗਿਆ।
ਹਾਂ, ਸੜਕ ਦਿਖਾਓ। ਕਿਹੜੀ ਬਣੀ ਆ?
ਕਿਸਾਨ ਮਜ਼ਦੂਰ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ, ਝੰਡੇ ਖਾ ਕਾਲੇ।
ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਜਥੇਬੰਦੀਆਂ ਦਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਤੁਹਾਡੀਆਂ ਸਰਕਾਰਾਂ ਦਾ ਬੇੜਾ ਹੀ ਗਰਕਾ,
ਬੇੜਾ ਗਰਕਾ, ਬੇੜਾ ਗਰਕਾ।
ਸਰਕਾਰਾਂ ਕਰਦੀਆਂ ਕੀ? ਮੇਰੇ ਤੁਹਾਡੀਆਂ ਸਰਕਾਰਾਂ ਦਾ ਬੇੜਾ ਹੀ ਗਰਕਾ। ਸਵਾਲਾਂ ਦੇ ਜਵਾਬ ਨਾ ਦੇਣ ਵਾਲੇ ਐਮਐਲਏ ਦਾ ਬੇੜਾ ਹੀ ਗਰਕਾ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ।
ਆ ਭੱਜ ਗਿਆ ਸਵਾਲ ਤੇ ਆ ਐਮਐਲਏ ਭੱਜ ਗਿਆ।
ਤੁਹਾਡੀਆਂ ਸਰਕਾਰਾਂ ਦਾ ਬੇੜਾ ਹੀ ਗਰਕਾ। ਬਹੁਤ ਗੱਡੀਆਂ ਚ। ਆਪਣੇ ਮੋਟਰਸਾਈਕਲ ਸਾਰੇ ਨਹੀਂ ਕਰਨੀ ਕਿਸੇ ਨੇ, ਠੀਕ ਆ? ਜਿਪਸੀ ਤੇ ਮਗਰ ਮਗਰ। ਟਰਾਲੀ ਚੋਰ ਸਰਕਾਰ ਮੁਰਦਾਬਾਦ।
ਗੱਡੀ ਗੱਡੀ ਇੱਥੇ ਬਹੁ, ਇੱਥੇ ਬਹੁ। ਨਹੀਂ, ਉਹ ਗੱਡੀ ਆਪਣੇ
ਕਹਿਣ ਲਿਓ ਨਾ ਤੁਸੀਂ ਸਿੱਖਿਆ ਦੇ ਮੰਨਣ ਦੇ ਜੇ, ਨਾ ਤੁਸੀਂ ਪਾਣੀ ਤੇ ਨਹਿਰਾਂ।
ਗਰਾਊਂਡ ਤੇ ਨਹੀਂ ਨਾ ਕੋਈ ਐਮਐਲਏ ਸਾਹਿਬ।
ਫਿਰ ਮੇਰੇ ਨੂੰ ਮੈਂ ਇਹ ਗੱਲ ਕਰਨਾ ਪ੍ਰਧਾਨ ਜੀ, ਮੈਂ ਇਹ ਗੱਲ ਕਰਨਾ ਕਿ ਮੈਂ ਤੁਸੀਂ ਗਰਾਊਂਡ ਤੇ ਜਾਂਦੇ ਨਹੀਂ।
ਤੁਸੀਂ ਹੁਣ ਆਓ, ਮੇਰੇ ਗਰਾਊਂਡ ਤੇ ਸਾਡੇ ਮੇਰੇ ਹੁਣੇ ਚੱਲ ਚਲੋ, ਮੇਰੇ ਹੁਣੇ ਚੱਲ ਚਲੋ।
ਮੈਂ ਨਾਲ ਤੁਹਾਡੇ ਆਓ ਬਾਊ।
ਹੁਣੇ ਚਲੋ, ਮੈਂ ਫਿਰ ਮੇਰੇ ਇੱਕ ਵੀ ਖਾਲ ਪੱਕਾ, ਇੱਕ ਮਿੰਟ, ਸਾਡੇ ਇੱਕ ਵੀ ਖਾਲ ਪੱਕਾ ਖਾਦਾ, ਸੂਆ ਪੱਕਾ ਖਾਦਾ, ਫੇਰ ਸਾਡੇ ਪਿੰਡ ਚਲੋ, ਸਾਡੇ ਪਿੰਡ ਚਲੋ, ਸਾਡੇ ਪਿੰਡ ਚਲੋ, ਸਾਡੇ ਪਿੰਡ ਚਲੋ, ਸਾਡੇ ਪਿੰਡ
ਮੈਂ ਬਾਕੀ ਮੈਂ ਤੈਨੂੰ ਵਿਖਾਉਣਾ, ਮੇਰੇ ਨਾਲ ਮੇਰੇ ਨਾਲ ਚੱਲੋ। ਤੁਹਾਡੇ ਪਿੰਡ ਦੀ ਗੱਲ ਕਰਨਾ, ਆਓ ਮੈਂ
ਚਲੋ, ਮੈਂ ਵਿਖਾਉ, ਚਲੋ ਆ ਜਾਓ, ਹੁਣੇ ਚੱਲ ਸਾਡੇ ਪਿੰਡ ਚਲੋ, ਮੈਨੂੰ ਆ ਜਾਓ।
ਉਹ ਗੱਡੀ 'ਚ ਪਾਓ ਤਾਂ ਸਹੀ।
ਚਲੋ, ਮੈਂ ਗੱਡੀ ਆਪਣੀ ਬਣਾ ਲਈ।
ਆਓ ਮੈਂ ਤੁਹਾਨੂੰ ਓ ਯਾਰ, ਕੋਈ ਨਾ ਕੋਈ ਨਾ, ਰੱਬ ਨੂੰ ਜਾ+ਨ ਦੇਣੀ ਕੋਈ ਨਾ ਸੱਚ ਤੇ ਬੋਲੋ।
ਇੱਕ ਵੀ ਖਾਲ ਪੱਕਾ ਮੈਂ ਕਿਹਾ ਸਾਡੇ ਚਲੋ, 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 ਮੈਂ ਕਿਹਾ ਸਾਡਾ ਖਾਲ ਪੱਕਾ ਖਾਦਾ ਮੈਨੂੰ।
ਕੋਈ ਨਾ ਕੋਈ ਸੱਚ ਤੇ ਬੋਲੋ ਯਾਰ। ਮੇਰੀ ਗੱਲ ਸੁਣ, ਮੇਰੀ ਗੱਲ ਚੱਲ ਭਰਾ ਨਹੀਂ ਬੇਗਾ ਅੰਮ੍ਰਿਤਧਾਰੀ ਸਿੰਘ ਆ ਭਰਾ ਤੂੰ।
ਹਾਂਜੀ।
ਤੂੰ ਇਹ ਸਹੁੰ ਖਾ ਲਾ ਕਿ ਆਮ ਆਦਮੀ ਪਾਰਟੀ ਨੇ ਕੰਮ ਹੀ ਨਹੀਂ ਕੀਤਾ ਖਾਲਾਂ ਤੇ ਨਹਿਰਾਂ ਤੇ।
ਨਹੀਂ, ਮੈਂ ਸੌ ਖਾਵਾਂ ਯਾਰ, ਤੂੰ ਮੇਰਾ
ਯਾਰ ਫਿਰ ਝੂਠ ਬੋਲਦਾ।
ਆਹ ਵੇਖੋ, ਆਹ ਆਹ ਸੜਕ ਨਹੀਂ ਬਣਾਈ, ਆਹ ਸੜਕ ਨਹੀਂ ਆਹ ਸੜਕ ਨਹੀਂ ਬਣਾਈ, ਆਹ ਸੜਕ ਬਣ ਗਈ ਆ।
ਹਾਂ, ਸੜਕ ਦਿਖਾਓ।
ਆ ਨਹੀਂ ਆ, ਆਹ ਖਾ ਗਿਆ ਠੇਕੇਦਾਰ, ਖਾ ਗਿਆ।
ਕਿਹੜੀ ਬਣੀ ਆ?
ਕਿਸਾਨ ਮਜ਼ਦੂਰ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਝੰਡੇ ਖਾ ਕਾਲੇ।
ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਤੁਹਾਡੀਆਂ ਸਰਕਾਰਾਂ ਦਾ ਬੇੜਾ ਹੀ ਗਰਕਾ।
ਬੇੜਾ ਗਰਕਾ, ਬੇੜਾ ਗਰਕਾ।
ਸਰਕਾਰਾਂ ਕਰਦੀਆਂ ਕੀ? ਮੇਰੇ ਤੁਹਾਡੀਆਂ ਸਰਕਾਰਾਂ ਦਾ ਬੇੜਾ ਹੀ ਗਰਕਾ। ਸਵਾਲਾਂ ਦੇ ਜਵਾਬ ਨਾ ਦੇਣ ਵਾਲੇ ਐਮਐਲਏ ਦਾ ਬੇੜਾ ਹੀ ਗਰਕਾ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੇਰੇ ਭਗਾੜੀਆਂ ਸਰਕਾਰਾਂ ਦਾ ਬੇੜਾ ਹੀ ਗਰਕਾ।
ਆ ਭੱਜ ਗਿਆ ਸਵਾਲ ਤੇ
ਦੇਣ ਵਾਲੇ ਐਮਐਲਏ ਦਾ ਬੇੜਾ ਹੀ ਗਰਕਾ। ਮੇਰੇ ਭਗਾੜੀਆਂ ਸਰਕਾਰਾਂ ਦਾ ਬੇੜਾ ਹੀ ਗਰਕਾ। ਬਹੁਤ ਗੱਡੀਆਂ ਚ। ਸਾਰੇ ਨਹੀਂ ਕਰਨੀ ਕਿਸੇ ਨੇ, ਠੀਕ ਆ? ਜਿਪਸੀ ਤੇ ਮਗਰ ਮਗਰ। ਟਰਾਲੀ ਚੋਰ ਸਰਕਾਰ ਮੁਰਦਾਬਾਦ।
ਗੱਡੀ, ਗੱਡੀ।
ਕਿਸਾਨਾਂ
ਇੱਥੇ ਬਹੁ, ਇੱਥੇ ਬਹੁ। ਨਹੀਂ, ਉਹ ਗੱਡੀ ਆਪਣੇ।